ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਇਸ ਕਿੱਲੇ ਦੇ ਉੱਪਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸਮੇਂ-ਸਮੇਂ ਦੇ ਨਾਲ ਜਦੋਂ ਨਵੇਂ ਪਸ਼ੂ ਆਉਂਦੇ ਆ ਦੋਸਤੋ, ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਇੱਕ ਬਹੁਤ ਖੂਬਸੂਰਤ ਵਹਿੜ ਦਿਖਾਵਾਂਗੇ hf breed ਦੇ ਵਿੱਚ, ਪਿਓਰ ਜਿਹੜੀ ਦੋਸਤੋ ਵਹਿੜ ਦਿਖਾਵਾਂਗੇ। ਸੋ ਚੰਗੇ ਮਿਲਕ ਬੈਕ ਬੈਕਗ੍ਰਾਉਂਡ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਚੰਗੀ ਤਸੱਲੀ ਤੇ ਆਈ ਹੈ, ਠੀਕ ਹੈ ਜੀ। ਸੋ ਕਿੰਨੀ ਤਸੱਲੀ ਪਿਛਲੇ ਸੂਬੇ 'ਚ ਦਿੱਤੀ ਗਈ ਹੈ ਤੇ ਇਸ ਵਾਰ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਇਸ ਵਹਿੜ ਨੂੰ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਇੱਕ ਸਾਹੀਵਾਲ ਅੰਗ ਦੇ ਵਿੱਚ ਬਹੁਤ ਪਿਆਰੀ ਵੱਛੀ ਦਿਖਾਵਾਂਗੇ ਤੁਹਾਨੂੰ, ਢੁੱਕੀ ਆ, ਗੱਬਣ ਤਿਆਰੀ ਵਾਲੀ ਆ, ਠੀਕ ਹੈ ਜੀ। ਇੱਕ ਜਿਹੜੀ ਮੱਝ ਸੂਈ ਸਵਾਈ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਲਾਸਟ ਦੇ ਵਿੱਚ ਦਿਖਾ ਦਾਂਗੇ। ਇਹ ਤਿੰਨੇ ਨਗ ਆ ਵੀਰ ਝੰਡਾ ਸਿੰਘ ਉਹਨਾਂ ਦੇ ਕੋਲ ਤੇ ਕੈਰੋਂ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਪੰਦਰਾਂ ਅਗਸਤ ਤੇ ਸਮਾਂ ਕੋਈ ਦੋਸਤੋ ਦੁਪਹਿਰ ਦੇ ਬਾਰਾਂ ਬਾਰਾਂ ਪੰਦਰਾਂ ਕੁ ਵਜੇ ਦਾ ਸਮਾਂ ਹੈਗਾ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਝੰਡਾ ਸਿੰਘ ਦੇ ਕੋਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ। ਹੋਰ ਸਾਰੇ ਮੇਰੇ ਵੀਰ ਭਰਾ ਜਿਹੜੇ ਰਾਜ ਸੰਧੂ ਚੈਨਲ ਨੂੰ ਵੇਖਣ ਵਾਲੇ, ਦਿਲੋਂ ਮੇਰੇ ਵੱਲੋਂ ਪ੍ਰੇਮ ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ, ਸਤਿ ਸ੍ਰੀ ਅਕਾਲ ਵੀਰ ਝੰਡੇ।
ਹਾਂਜੀ।
ਤੇ ਅੱਛਾ ਵੀਰ ਝੰਡੇ, ਇੱਕ ਬਹੁਤ ਖੂਬਸੂਰਤ ਇੱਕ ਨਗੀਨਾ ਲਿਆ ਕੇ ਸਾਹਮਣੇ ਪੇਸ਼ ਕੀਤਾ ਤੁਸੀਂ।
ਹਾਂਜੀ।
ਇੱਕ ਤਾਂ ਆਪਾਂ ਇਹ hf breed ਦੇ ਵਿੱਚ ਵਹਿੜ ਦਿਖਾ ਦਾਂਗੇ, ਇੱਕ ਆਪਣੇ ਕੋਲ ਸਾਹੀਵਾਲ ਅੰਗ ਦੇ ਵਿੱਚ ਵਹਿੜ ਆ, ਇੱਕ ਆਪਣੇ ਕੋਲ ਮੱਝ ਆ ਗਈ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਤਿੰਨ ਪਸ਼ੂ ਅੱਜ ਵਿਕਾਊ ਹੈ ਜੀ।
ਹਾਂਜੀ ਹਾਂਜੀ, ਤਿੰਨ ਆ ਜੀ ਹੁਣ।
ਠੀਕ ਆ ਜੀ। ਤੇ ਵੀਰ ਝੰਡੇ, ਇਸ ਵਹਿੜ ਦੀ ਜੇਕਰ ਆਪਾਂ ਗੱਲ ਕਰੀਏ, ਸੂਆ ਇਹ ਕਿੰਨਵਾਂ ਸੂਈ ਹੈ?
ਵੀਰ ਜੀ ਮੰਨ ਲਓ ਇਹ ਆ ਵੀ ਦੂਜਾ ਸੂਆ ਆਪਾਂ ਨੂੰ ਕਿਹਾ ਵਾ ਘਰ ਵਾਲਿਆਂ ਨੇ ਵੀ ਦੂਜਾ ਸੂਆ ਆਪਣੀ ਘਰ ਦੀ ਵੱਛੀ ਆ, ਵੀ ਆਪਾਂ ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ, ਓਕੇ।
ਠੀਕ ਆ ਨੀ ਗੱਲ? ਤੇ ਬਾਕੀ ਇਹ ਆ ਵੀ ਸਾਰੇ ਵੀਰ ਜੀ ਵੈੜ ਚਲੋ ਇਹ ਆ ਵੀ ਅੰਗ ਵੀ ਸਾਰੇ ਚਲੋ ਤੁਹਾਨੂੰ ਪਤਾ ਲੱਗੇ ਆ ਵਧੀਆ ਬਿਲਕੁਲ।
ਹਾਂ,
ਬਰੀਡ ਬਰੂਡ ਵੇਖੋ ਕਿੱਡੀ ਵਧੀਆ ਕਰਮਾਂ ਵਾਲੀ ਨੂੰ ਲੱਗੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਤੇ ਹਾਂਜੀ
ਲਓ ਦੋਸਤੋ, ਹਾਈਟ ਲੈਂਥ ਪੂਰੀ ਆ, ਕੱਦ ਕਾਠੀ ਵੀ ਵੇਖੋ ਤੁਸੀਂ ਵਹਿੜ ਦੀ ਪੂਰੀ ਆ, ਵੱਡਾ ਕੱਦ ਬੁੱਤ ਤੇ ਬੇਲ ਵੀ ਕਾਫੀ ਸੋਹਣੀ ਆ, ਲੰਬੀ ਲੰਬੀ ਵੀ ਪੂਰੀ ਆ।
ਹਾਂਜੀ
ਆ ਆਪਣੇ ਕੋਲ ਕੱਲ੍ਹ ਹੀ ਸੂਈ ਰਾਤੀ?
ਹਾਂਜੀ, ਰਾਤੀ ਸੂਈ ਵੀਰ ਜੀ ਇਹ।
ਅੱਜ ਰਾਤੀ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਇਹਨੇ ਬੱਚੇ ਨੂੰ ਨਾ ਮੰਨ ਲਓ ਬੱਚੇ ਨੂੰ ਅਜੇ ਖਲੋਣਾ ਵੀ ਨਹੀਂ ਆਉਂਦਾ ਵੇਖੋ।
ਆਹ ਲਓ ਜੀ, ਆ ਬੱਚਾ ਮਗਰ ਬੱਚਾ ਆ ਗਿਆ, ਠੀਕ ਹੈ ਜੀ, ਗਿੱਲੇ ਨਾੜੂਏ ਦੇ ਨਾਲ ਆਹ ਬੱਚਾ ਤੁਸੀਂ ਵੇਖੋ, ਬੱਚਾ ਮੇਲ ਕਾਫ ਆ ਇਹਦੇ ਥੱਲੇ ਜਿਹੜਾ ਬੱਚਾ, ਠੀਕ ਹੈ।
ਹਾਂਜੀ, ਬੱਚਾ ਆ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਜੇਰ ਜੂਰ ਪੈ ਗਈ ਸੀ ਵੀਰ ਝੰਡੇ?
ਵਧੀਆ ਵੀਰ ਜੀ, ਵਧੀਆ ਪ੍ਰੋਪਰ ਵੀਰ ਜੀ। ਆਪਣੇ ਕੋਲ ਵੀਡੀਓ ਹੈਗੀ ਵਿਖਾਈ ਪੁੱਤਾ ਵੇਖੋ ਵੀਡੀਓ ਵੀਰ ਜੀ। ਕਈ ਚਲੋ ਭੈਣ ਭਰਾ ਮੰਗਦੇ ਆ ਵੀ ਵੀਡੀਓ ਆਪ ਵੀ ਚਲੋ ਇਹ ਗੱਲ ਹੈਗੀ ਆ ਵੀ ਰੱਖੀਦਾ ਵਾ ਵੀ ਅਗਲੇ ਨੂੰ ਭੈਣ ਭਰਾ ਨੂੰ ਗੱਲ ਮੁੜ ਕੇ ਤੁਹਾਨੂੰ ਪਤਾ ਕਹੇ ਗੱਲੋਂ ਦਿੱਕਤ ਨਾ ਆਵੇ।
ਓਕੇ, ਲਓ ਜੀ। ਸੋ ਜੇਰ ਜੂਰ ਜਿਹੜੀ ਦੋਸਤੋ ਪ੍ਰੋਪਰ ਪੈ ਗਈ ਆ, ਉਹ ਤੁਹਾਨੂੰ ਵੀਡੀਓ ਜਿਹੜੀ ਆ ਮਿਲ ਜੂਗੀ, ਉਹ ਵੀਰ ਹੋਣਾ ਦੇ ਕੋਲ ਬਣੀ ਪਈ ਆ ਵੀਡੀਓ, ਠੀਕ ਆ।
ਹਾਂਜੀ ਹਾਂਜੀ ਹਾਂ।
ਸੋ ਜੇਰ ਪਈ ਆ ਵਿੱਚ ਬੈੜ ਨੇ, ਇਹ ਪੂਰੀ ਜਿਹੜੀ ਆ ਪ੍ਰੋਪਰ ਜੇਰ ਪਾਈ ਹੋਈ ਆ।
ਬਾਕੀ ਬਹੁਤ ਛੇਤੀ ਵੀਰ ਜੀ ਮੰਨ ਲਓ ਦੋ ਢਾਈਆਂ ਘੰਟਿਆਂ ਬਾਅਦ ਆ ਕਰਮਾਂ ਵਾਲੀ ਨੇ ਹਿਸਾਬ ਲਾ ਲਓ ਜੀ ਜੇਰ ਪਾਤੀ।
ਅੱਛਾ ਜੀ,
ਹਾਂਜੀ ਹਾਂਜੀ, ਸੂਈ ਵੀ ਆਪੇ ਤੁਹਾਨੂੰ ਮੈਂ ਦੱਸਣ ਦਿਆਂ ਵੀ ਬਹੁਤ ਵਧੀਆ ਚਲੋ ਕਰਮਾਂ ਵਾਲੀ।
ਠੀਕ ਹੈ ਜੀ,
ਤੇ ਬਾਕੀ ਇਹ ਆ ਵੀ ਕੋਈ ਇਹ ਆ ਵੀ ਮਾਲਕ ਦੀ ਕਿਰਪਾ ਚਾਹੀਦੀ ਆ ਵੀਰ ਜੀ। ਉਹਨਾਂ ਆਖਿਆ ਵੀ ਇਹ ਚੌਂਤੀ ਤੋਂ ਲੈ ਕੇ ਤੇ ਛੱਤੀ ਕੁ ਕਿਲੋ ਤੱਕ ਵੀਰ ਜੀ ਇਹਦਾ ਰਿਕਾਰਡ ਪਿਛਲੇ ਸੂਏ ਦਾ ਚਲੋ ਰਿਹਾ ਵਾ ਜਿਹੜਾ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਆਪਾਂ ਨੂੰ ਮੰਨ ਲਓ ਇਹ ਗੱਲ ਹੈਗੀ ਰਿਕਾਰਡ ਦਿੱਤਾ।
ਪਹਿਲਣ ਦਾ ਪਹਿਲਣ ਦਾ ਲਓ ਵੀ ਪਹਿਲਾ ਸੂਏ ਦੋਸਤੋ ਦੁੱਧ ਚੰਗਾ ਭਰਾਇਆ ਸੀਗਾ।
ਹਾਂਜੀ, ਪਹਿਲਣ ਦਾ। ਹਾਂਜੀ ਹਾਂਜੀ,
ਤੇ ਆਹ ਤੁਸੀਂ ਵੇਖੋ ਹਵਾਨਾ ਲੇਵਾ ਤੁਹਾਨੂੰ ਦਿਖਾ ਦਿੰਦੇ ਆਪਾਂ ਸਾਰੇ ਪਾਸਿਓਂ। ਆਹ ਕਰੋ ਚੈੱਕ ਜੀ, ਆਹ ਦੇਖੋ।
ਮਾਰਦੇ ਪੁੱਤ ਧਾਰਾਂ ਬਾਹਰ। ਹਾਂਜੀ, ਜਵਾਬ
ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਈਏ ਤੁਹਾਨੂੰ ਨਾਲ ਦੀ ਨਾਲ ਹੀ। ਆਹ ਕਰੋ ਚੈੱਕ, ਆਹ ਮਗਰਲੇ ਥਣ ਆ ਜੀ, ਇਹ ਅਗਲੇ ਥਣ, ਆਹ ਕਰੋ ਚੈੱਕ। ਠੀਕ ਹੈ ਜੀ। ਸੋ ਮੋਟੀ ਉਂਗਲ ਉਂਗਲ ਜਿੱਡੀ ਧਾਰ।
ਕੋਈ ਹਾਂਜੀ ਹਾਂਜੀ, ਕੋਈ ਵੀਰ ਜੀ ਭੂਰ ਨਹੀਂ ਕਰਮ ਵਾਲੀ ਦੇ, ਕੋਈ ਛੱਟਾ ਨਹੀਂ ਆ।
ਹੂੰ
ਚਵਾ ਕਰਮ ਵਾਲੀ ਨੂੰ ਐਡਾ ਵਧੀਆ, ਸਾਰੀਆਂ ਚੀਜ਼ਾਂ ਹੀ ਵੀਰ ਜੀ ਵੇਖੋ ਘਰ ਘਰ ਕੇ ਲੱਗੀਆਂ ਕਰਮਾਂ ਵਾਲੀ, ਭਾਵੇਂ ਕੋਈ ਹੱਥੀਂ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨੀ ਚਵਾਈ ਕਰ ਲੇ, ਜਿੱਦਾਂ ਮਰਜ਼ੀ।
ਹੂੰ
ਠੀਕ ਹੈ ਜੀ ਗੱਲ। ਤੇ ਹਾਂਜੀ ਹਾਂਜੀ, ਵੱਛੀ ਵੀਰ ਜੀ ਬਹੁਤ ਖਰੀ ਆ ਕਰਮਾਂ ਵਾਲੀ, ਦੁੱਧ ਵਾਲੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਚਲੋ ਹੁਣ ਤੁਹਾਨੂੰ ਪਤਾ ਥੋੜ੍ਹਾ ਜਿਹਾ ਪਿਛਲੇ ਦਿਨਾਂ 'ਚ ਗਰਮੀ ਵੱਡੀ ਵਹਿੜ ਦਾ, ਚਲੋ ਗਰਮੀ ਬੜੀ ਸੀ, ਲੈਣ ਨੂੰ ਵੀਰ ਜੀ ਜੀਅ ਨਹੀਂ ਕਰਦਾ।
ਹੂੰ ਹੂੰ
ਐਰਕੀ ਬੜੇ ਭੈਣ ਭਰਾਵਾਂ ਦੀ ਡਿਮਾਂਡ ਸੀ ਵੀ ਮੰਨ ਲਓ ਵੱਡੀ ਵਹਿੜ ਲਿਆਓ ਵੀ ਮੰਨ ਲਓ ਚੰਗੇ ਦੁੱਧ ਵਾਲੀ।
ਆ ਬਿਲਕੁਲ।
ਹਾਂਜੀ ਹਾਂਜੀ, ਬੜੇ ਚਲੋ ਭੈਣ ਭਰਾ ਬੀਡਰ ਪਿਛਲੀਆਂ ਵਹਿੜਾਂ ਅੱਗੇ ਖੜਦੇ ਰਹੇ, ਵੱਡੀਆਂ ਵਹਿੜਾਂ ਆਪਣੇ ਕੋਲ ਵੀਰ ਜੀ, ਤੇ ਉਹਨਾਂ ਨੇ ਚਲੋ ਡਿਮਾਂਡ ਕੀਤੀ ਸੀ।
ਹਾਂਜੀ ਹਾਂਜੀ। ਨਾਲੇ ਰੁੱਤ ਸਮਾਂ ਆ ਗਿਆ ਕਰਮਾਂ ਵਾਲੀਆਂ ਦਾ।
ਤੇ ਹਾਂਜੀ ਹਾਂਜੀ, ਸਮਾਂ ਆ ਗਿਆ ਵੀਰ ਜੀ।
ਬਿਲਕੁਲ, ਅੱਗੇ ਰੁੱਤ ਜਿਹੜੀ ਦੋਸਤੋ ਠੰਡੀ ਆ ਜਾਣੀ ਆ ਤੇ ਇਹ ਵਹਿੜਾਂ ਦੇ ਲਈ ਬੜੀ ਸਹਾਈ ਆ।
ਤੇ ਹਾਂਜੀ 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 ਤੇ ਹਾਂ
ਤੇ ਕੱਦ ਕੁੱਦ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਇੱਕ ਵਾਰੀ ਸੂ ਸੁਆ ਦੇ ਵਿੱਚ ਪਸ਼ੂ ਆਇਆ ਤੇ ਥੱਬਿਆਂ ਦਾ ਥੱਬੇ ਕਰਮਾਂ ਵਾਲੀ ਲੇਵਾ ਵਾਲੀ ਬੈਠੀ ਆ।
ਹਾਂਜੀ ਹਾਂਜੀ ਇਹ ਤੇ
ਤੇ ਪੈਂਤੀ ਛੱਤੀ ਵੀਰਾਂ ਦਾ ਵੀ ਪੈਂਤੀ ਚੌਂਤੀ ਛੱਤੀ ਲੀਟਰ ਮਿਲਕਿੰਗ ਜਿਹੜੀ ਆ ਇਹ ਕਰਵਾ ਦੂਗੀ।
ਹਾਂਜੀ ਹਾਂਜੀ ਹਾਂ
ਤੇ ਪਿਛਲੇ ਸੂਬੇ ਦਾ ਵੀ ਦੁੱਧ ਚੰਗਾ ਰਿਹਾ ਇਹਦਾ।
ਹਾਂ ਮੈਂ ਰਾ ਮੰਨ ਲਓ ਰਾਤ ਵੀ ਨਾ ਵੀਰ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਜਦੋਂ ਸੂਣ ਸੂਣ ਸੂਣਾ ਸੀ ਕਰਮਾਂ ਵਾਲੀ ਨੇ, ਮੈਂ ਉਦੋਂ ਵੀ ਵਾਹਵਾ ਮੁੜ ਕੇ ਕੱਢਿਆ ਬੌਲਾ, ਤੇ ਸਵੇਰੇ ਵੀ ਮੁੜ ਕੇ ਵਾਹਵਾ ਫਿਰ ਤੁਹਾਨੂੰ ਦੱਸਣ ਦਿਆਂ ਹੌਲੀ ਕੀਤੀ ਕਰਮਾਂ ਵਾਲੀ।
ਇੱਕ ਵਾਰੀ ਤੁਹਾਨੂੰ ਆਪਾਂ ਇੱਧਰ ਲੰਬਾ ਤੋਰ ਕੇ ਦਿਖਾਉਣੇ ਆ। ਸੋ ਓਕੇ,
ਤੁਹਾਨੂੰ ਪਤਾ ਥੋੜ੍ਹਾ ਕੜਾ ਚੜਿਆ ਰਹਿੰਦਾ ਡੰਗਰ, ਫਿਰ ਤੁਹਾਨੂੰ ਪਤਾ ਕਿ ਨਹੀਂ ਪੱਠਾ ਡੱਕਾ ਵੀ ਖੁੱਲ੍ਹ ਕੇ ਖਾ ਲੈਂਦਾ, ਨਾਲੇ ਪਾਣੀ ਧਾਣੀ ਪੀ ਲੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਲਓ ਜੀ, ਸੋ ਹਵਾਨਾ ਲੇਵਾ ਦੋਸਤੋ ਇੱਕ ਕੰਪੈਕਟ ਆਰਡਰ ਦੇ ਵਿੱਚ, ਸੋ ਫਿਕਸ ਹਵਾਨਾ ਲੇਵਾ ਤੇ ਬਹੁਤ ਖੂਬਸੂਰਤ।
ਸਾਰੀਆਂ ਹੀ ਚੀਜ਼ਾਂ ਵੀਰ ਜੀ ਜੇ ਕਰਮਾਂ ਵਾਲੀ ਨੂੰ ਘੜ ਘੜ ਲੱਗੀਆਂ ਕਰਮਾਂ ਵਾਲੀ ਨੂੰ। ਜੇ ਜਾਤ ਬਰੀਡ ਵੱਲੋਂ ਵੀ ਗੱਲ ਕਰ ਲਈਏ ਵੀਰ ਜੀ, ਬਾਕੀਆਂ ਸਾਰੀਆਂ ਚੀਜ਼ਾਂ ਵੱਲੋਂ ਵੀ ਗੱਲ ਕਰ ਲਈਏ ਤੇ ਬਹੁਤ ਵਧੀਆ ਕਰਮਾਂ ਵਾਲੀ ਨੂੰ ਵੇਖੋ।
ਹਾਂ
ਬਾਕੀ ਜੇ ਮੰਨ ਲਓ ਬਾਡੀ ਬਣਤਰ ਵੀ ਵੇਖ ਲਓ ਹਿਸਾਬ ਨਾਲ, ਮੇਰੇ ਜਿੱਡੀ ਆ ਕਰਮਾਂ ਵਾਲੀ ਕਿ ਨਹੀਂ।
ਹੂੰ ਬਿਲਕੁਲ, ਤੇ ਸੋਹਣੀ ਹਾਈਟ ਲੈਂਥ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ
ਥੱਲੇ ਭਾਂਡਾ ਭੂੰਡਾ ਬਹੁਤ ਸੋਹਣਾ, ਚੰਗਾ ਦੁੱਧ ਚਵਾਉਣਾ ਚਾਹੀਦਾ ਵੈੜ ਨੂੰ।
ਹਾਂਜੀ ਹਾਂਜੀ ਹਾਂਜੀ
ਬਾਕੀ ਵੇਲ ਵੋਲ ਪੂਰੀ ਵੱਡੀ, ਆਪਾਂ ਗੱਲ ਕਰੀ ਜਿਹੜੀ ਦੋਸਤੋ ਕਰੀਏ ਵੀ ਫੁੱਲ ਵੱਡੀ ਆ, ਛੋਟਾ ਕੰਨ, ਲੰਬੀ ਫੇਸ ਕੁਆਲਿਟੀ ਆ ਬੋਦੀ ਵਾਲੀ, ਤੇ ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਪੂਰਾ, ਤੇ ਥੱਬਿਆਂ ਦੇ ਥੱਬੇ ਕਰਮਾਂ ਵਾਲੀ ਵਾਲੀ ਬੈਠੀ ਆ ਤੇ ਰਾਤ ਹੀ ਸੂਈ ਆ। ਠੀਕ ਆ ਜੀ। ਜੇਰ ਜੂਰ ਪ੍ਰੋਪਰ ਕੋਈ ਦੋ ਢਾਈਆਂ ਘੰਟਿਆਂ ਬਾਅਦ ਜਿਹੜੀ ਜੇਰ ਪੈ ਗਈ ਸੀਗੀ। ਤੇ ਬਾਕੀ ਚੋਣ ਚਾਣ ਵੀ ਇੱਕ ਨੰਬਰ, ਮੋਟੀ ਧਾਰ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚ ਜਿਹੜੀ ਤਸੱਲੀ ਕਰਵਾਤੀ ਹੈ। ਠੀਕ ਹੈ।
ਠੀਕ ਹੈ ਜੀ, ਠੀਕ ਆ। ਅੱਛਾ ਵੀਰ ਝੰਡੇ, ਕੀ ਡਿਮਾਂਡ ਕਰਦੇ ਆ ਦੀ ਫਿਰ ਆਪਾਂ?
ਡਿਮਾਂਡ ਵੀਰ ਜੀ, ਡਿਮਾਂਡ ਤੇ ਭਾਵੇਂ ਡੇਢ ਵੀ ਕਰ ਲਈਏ ਮੁੱਲ ਤਾਂ ਵੀ, ਬਾਕੀ ਆਪਾਂ ਇਹ ਆ ਵੀ ਮੁੱਲ ਵੀਰ ਜੀ ਇੱਕ ਪੰਦਰਾਂ ਇੱਕ ਦਸ ਦੀ ਦੇ ਦਈਏ।
ਆ ਇੱਕ ਦਸ ਦੀ ਕਰ ਦਈਏ, ਵਿੱਚੋਂ ਖੁੱਲਾ ਮਾਨਤਨ ਛੋਟ ਛੱਪੇ ਕੱਢ ਦਈਏ ਕਸਰਾਂ ਕੁਸਰਾਂ ਕੇ।
ਹਾਂਜੀ, ਸਾਰੀਆਂ ਕਸਰਾਂ ਕੱਢ ਕੇ ਵੀਰ ਜੀ ਫਿਰ ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੀ।
ਹਾਂਜੀ ਹਾਂਜੀ, ਇੱਕ ਪੰਜ ਦੀ ਦੇ ਦਈਏ।
ਠੀਕ ਆ ਜੀ।
ਹਾਂਜੀ,
ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਵੈੜ ਪ੍ਰੋਪਰ ਦਿਖਾਤੀ ਆਪਾਂ ਤੁਹਾਨੂੰ, ਸੋਹਣੀ ਹਾਈਟ ਲੈਂਥ ਦੇ ਵਿੱਚ ਆ ਵੀ ਫੁੱਲ ਵੱਡੀ, ਇੱਕ ਨਾਰਮਲੀ ਜਿੱਦਾਂ ਆਪਾਂ ਇੱਕ ਵੱਡੇ ਲਾਰਜ ਫਾਰਮਾਂ ਦੇ ਉੱਪਰ ਪਸ਼ੂ ਦੇਖਦੇ ਆ, ਤੇ ਚੰਗੇ ਮਿਲਕ ਵਾਲੀ। ਤੇ ਇੱਕ ਜਿਹੜਾ ਬੱਚਾ ਤੁਹਾਨੂੰ ਨਾਲ ਦੀ ਨਾਲ ਫਿਰ ਇੱਕ ਵਾਰੀ ਦਿਖਾ ਦਿੰਦੇ ਆ, ਮੇਲ ਕਾਫ। ਠੀਕ ਹੈ ਜੀ, ਠੀਕ ਹੈ ਜੀ।
ਰਾਤੀ ਸੂਈ ਅਜੇ ਵੀਰ ਜੀ, ਅਜੇ ਬੱਚੇ ਨੂੰ ਪੂਰਾ ਖਲੋਣਾ ਵੀ ਆ ਵੇਖੋ।
ਬੱਚਾ ਝੰਡੇ ਵੀਰ ਦੱਸ ਰਹੇ ਸੀ ਵੀ ਜਿਵੇਂ ਗਿਰ ਦੇ ਵਿੱਚ ਸੀਮਨ ਵਿਖਾਇਆ ਸੀ ਉਹਨਾਂ,
ਇਹ ਵੀਰ ਜੀ ਹਾਂਜੀ ਗਿਰ ਦਾ ਵੇਖੋ ਨਾ, ਉਹਨਾਂ ਗਿਰ ਦਾ ਵੀ ਮੰਨ ਲਓ ਬਰੀਡ, ਚਲੋ ਬਰੀਡਰ ਬੰਦੇ ਹੀ ਜਿੰਨਾ ਕੋ ਆਈ ਆ ਵੀ ਮੰਨ ਲਓ ਗਾੜੀ ਉਹ ਜਰਸੀ ਤੇ ਗਿਰ ਦੀ ਨਸਲ ਤਿਆਰ ਕਰਨ ਦਾ ਇਹ।
ਆ ਕ੍ਰੋਸ ਅੰਗ ਦੇ ਵਿੱਚ ਬੱਚਾ ਆ ਗਿਆ ਮਗਰ ਆ। ਬਿਲਕੁਲ, ਹਾਂ ਹਾਂ, ਵੱਛੀ ਆ ਜਾਂਦੀ ਚਲੋ ਵੀ ਪਲੱਸ ਪੁਆਇੰਟ ਹੋ ਜਾਣਾ ਸੀਗਾ।
ਹਾਂਜੀ ਹਾਂਜੀ, ਤੇ ਹਾਂਜੀ ਬਾਕੀ ਇਹ ਵੀ ਤੁਸੀਂ ਹਿਸਾਬ ਲਾ ਲਓ, ਚਲੋ ਉਹਨਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਵੀ ਪੱਚੀ ਸੌ ਰੁਪਈਏ ਦਾ ਟੀਕਾ ਭਰਾਇਆ ਗੇਰ ਦਾ।
ਹਾਂ, ਉਹ ਆਪਦੇ ਵੱਲੋਂ ਚੰਗਾ ਲੈਣਾ ਚਾਹਿਆ ਵੀ ਸੀਮਨ ਕੋਈ ਚੰਗਾ ਭਰਾ ਕੇ।
ਤੇ ਹਾਂਜੀ ਹਾਂਜੀ, ਤੇ ਬਾਕੀ ਚਲੋ ਆਇਆ ਤੇ ਬਹੁਤ ਵਧੀਆ ਵੈਸੇ, ਚਲੋ ਬਾਕੀ ਹੁਣ ਗਾੜੀ ਹੁਣ ਜਿਹੜੇ ਜੀ ਤੁਹਾਨੂੰ ਪਤਾ ਕਰਮਾਂ ਚ ਆ ਉਹ ਕੋਈ ਹੋਣਾ।
ਬਸ ਜੀ ਬਸ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਬਹੁਤ ਖੂਬਸੂਰਤ ਸੋਹਣੀ ਆਰਡਰ ਕੁਆਲਿਟੀ ਦੇ ਵਿੱਚ ਇਹ ਵੈੜ ਜਿਹੜੀ ਆਪਾਂ ਐਚ ਐਫ ਬਰੀਡ ਦੇ ਵਿੱਚ ਤੁਹਾਨੂੰ ਦਿਖਾ ਦਿੱਤੀ ਆ।
ਬਹਿ ਜਾਓ, ਆ ਜਾਓ, ਪਾਣੀ ਪਿਆ।
ਸੋ ਸੋਹਣਾ ਮਿਲਕ ਚਵਾਉਣ ਦੀ ਪੂਰੀ ਪੂਰੀ ਆਸ, ਸੋਹਣਾ ਥਣ ਦੇਵਾ। ਅੱਛਾ ਵੀਰ ਝੰਡੇ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਸਾਹੀਵਾਲ ਅੰਗ ਦੇ ਵਿੱਚ ਆਹ ਵੈੜ ਹੈਗੀ ਆ।
ਇਹ ਇਹ ਵੀਰ ਜੀ ਦੂਜਾ ਸੂਆ ਵੱਛੀ ਨੇ ਸੂਣਾ ਜੇ।
ਓਕੇ,
ਹਾਂਜੀ, ਇਹ ਛਿੱਗੀ ਆ ਵੀਰ ਜੀ, ਮੂੰਹੋਂ ਛੇ ਦੰਦ ਆ।
ਛੇ ਦੰਦ।
ਹਾਂਜੀ, ਦੂਜਾ ਸੂਆ ਇਹਨੇ ਮੰਨ ਲਓ ਵੀ ਪਹਿਲੇ ਸੂਏ ਦੋ ਦੋ ਸਵਾ ਦੋ ਸਾਲਾਂ ਦੀ ਵੀਰ ਜੀ ਸੂਪੀ ਸੀ ਇਹ।
ਠੀਕ ਆ ਜੀ, ਠੀਕ ਆ।
ਹਾਂਜੀ, ਦੱਸਣ ਦੇ ਮੁਤਾਬਕ।
ਹੁਣ ਹੁਣ ਦਿਨ ਕਿੰਨੇ ਕੁ ਪਏ ਜੇ?
ਹਾਂਜੀ ਹਾਂਜੀ, ਤੇ ਹੁਣ ਵੀਰ ਜੀ ਇਹ ਮੰਨ ਲਓ ਇਹ ਆ ਵੀ ਦਿਨ ਇਹਨੇ ਖੜੂਗੀ ਪੰਜ ਛੇ ਦਿਨ ਹੀ ਵੀਰ ਜੀ ਖੜੂਗੀ।
ਹੂੰ
ਬਾਕੀ ਆ ਵੇਖੋ ਭਾਵੇਂ ਜਿੱਧਰ ਦੀ ਮਰਜ਼ੀ ਕਰਮਾਂ ਵਾਲੀ ਤੇ ਬਹਿ ਜਾਓ ਖਲੋ ਜਾਓ, ਉੱਦਾਂ ਚਲੋ ਕਈ ਵਾਰੀ ਡੰਗਰ ਮਾੜਾ ਮੋੜ ਚਲੋ ਡਰਦਾ ਦੁੱਧ ਆ ਵੇਖੋ ਲਓ, ਨਹੀਂ ਤੇ ਸ਼ਾਹੀ ਵਾਲ ਵੀਰ ਜੀ ਪਤਾ ਗੱਲ ਕੀ ਹੈ, ਜਿੱਦਾਂ ਮਰਜ਼ੀ ਮੰਨਾਂ ਵੀ ਜਿੱਦਾਂ ਮਰਜ਼ੀ ਵੇਖੋ ਲੰਮੇ ਪੈ ਜਾਓ ਜਿਸ ਤਰ੍ਹਾਂ ਮਰਜ਼ੀ ਕਿ ਨਹੀਂ ਕਰਮਾਂ ਵਾਲੀ।
ਹੂੰ ਹਾਂ, ਜਿੱਦਾਂ ਮਰਜ਼ੀ ਲਾਡ ਕਰੀ ਚਲੋ, ਮੰਨ ਲਓ।
ਹਾਂਜੀ ਹਾਂ, ਲਾਡ ਕਰੀ ਜਾਓ, ਕੋਈ ਗੱਲ ਨਹੀਂ। ਹਾਂਜੀ ਹਾਂਜੀ
ਠੀਕ ਆ। ਤੇ ਝੰਡੇ ਵੀਰ ਦੂਜਾ ਸੂਆ, ਦਿਨ ਹਜੇ ਪੰਜ ਸੱਤ ਪੰਜ ਸੱਤ ਦਿਨ
ਹਾਂਜੀ ਹਾਂਜੀ, ਪੰਜ ਸੱਤ ਦਿਨ ਵੀਰ ਜੀ ਖੜੂਗੀ।
ਆ ਲੈ ਨਿੱਕੇ ਵੀਰ ਤੇ ਹਫਤਾ ਸੱਤ ਦਿਨ ਛੇ ਦਿਨ ਹਜੇ ਬਾਕੀ ਆ।
ਹਾਂਜੀ, ਕੋਈ ਨਹੀਂ, ਸੇ ਸੇ ਲਾਗੋਂ ਫੜ ਲਈਦਾ ਨਾ ਡੰਗਰ। ਹਾਂ,
ਹਾਂ
ਬਾਕੀ ਇਹ ਆ ਵੀ ਵੀਰ ਜੀ ਲੜ ਲੂੜ ਕਰਮਾਂ ਵਾਲੀ ਦੇ ਨਾ ਮੰਨ ਲਓ ਬਾਰਾਂ ਤੋਂ ਤੇਰਾਂ ਕਿਲੋ ਪਹਿਲੇ ਸੂਏ ਵੀਰ ਜੀ ਉਹਨਾਂ ਦੱਸਿਆ ਵੀ ਇਹ ਦੁੱਧ ਤੇ ਕਰਮਾਂ ਵਾਲੀ ਚੱਲੀ ਆ।
ਹਾਂ,
ਆਹ ਵੇਖੋ ਅਜੇ ਲੜ ਲੂੜ ਵੇਖੋ, ਵੰਡਾਂ ਵੁੰਡਾਂ ਕਿੱਡੀਆਂ ਸੋਹਣੀਆਂ ਕਰਮਾਂ ਵਾਲੀ।
ਠੀਕ ਆ ਜੀ। ਹਾਂ, ਢਿੱਲ ਢੁੱਲ ਕਾਫੀ ਆ ਦੇ ਵਿੱਚ।
ਹਾਂਜੀ, ਆਹ ਵੇਖੋ, ਠੀਕ ਹੈ ਨਾ ਗੱਲ, ਨਹੀਂ ਤੇ ਤੁਹਾਨੂੰ ਪਤਾ ਇੱਕ ਤੇ ਜਿਹੜੀ ਬਰੀਡ ਆ ਨਾ ਮੰਨ ਲਓ ਇੱਕ ਤੇ ਤੁਹਾਨੂੰ ਪਤਾ ਹੱਥ ਲਾਉਣ ਦਿੰਦੀ ਆ।
ਹੂੰ ਹਾਂ ਹਾਂ ਹਾਂ, ਨਾ ਜੀ ਨਾ, ਇੰਨੇ ਚਿਰ 'ਚ ਤਾਂ ਬੜਾ ਕੁਛ ਹੋ ਜਾਂਦਾ।
ਵੇਖੋ ਹਾਂਜੀ ਹਾਂਜੀ, ਆਹ ਵੇਖੋ ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਕਰਮਾਂ।
ਇਹ ਨਿੱਘੀ ਆ ਪੂਰੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਹਾਂਜੀ ਹਾਂਜੀ, ਸੀਲਿੰਗਾਂ ਸੂਲਿੰਗਾਂ ਪੂਰੀਆਂ। ਹਾਂਜੀ
ਸੋ ਸੈਕਿੰਡ ਟਾਈਮਰ ਦੋਸਤੋ ਬਿਲਕੁਲ ਗੁੜ ਵਰਗਾ ਰੰਗ ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ, ਇੱਕ ਬਦਾਮੀ ਰੰਗ ਦੇ ਵਿੱਚ, ਚਾਹੇ ਲਾਲ ਰੰਗ ਵੀ ਵੀਰ ਕਹਿ ਦਿੰਦੇ ਆ।
ਹਾਂਜੀ ਹਾਂਜੀ, ਹੂੰ ਹਾਂਜੀ,
ਸੋ ਵੱਛੀ ਬਹੁਤ ਪਿਆਰੀ, ਦੂਜਾ ਸੂਆ।
ਹਾਂ
ਸੋ ਫੇਸ ਕੁਆਲਿਟੀ ਇੱਕ ਵਾਰੀ ਦਿਖਾਉਣੇ ਆ ਤੁਹਾਨੂੰ, ਆਹ ਦੇਖੋ।
ਪਿਓਰ ਸ਼ਾਹੀ ਆਲ ਦੀ ਆ ਵੀਰ ਜੀ। ਆ ਵੇਖੋ ਬੰਨ ਵੀ ਸਾਰੇ ਜਿਹੜੇ ਨਾ ਮੰਨ ਲਓ ਨੈਣ ਨਕਸ਼, ਚਲੋ ਇਹਨਾਂ ਜਿਹੜਾ ਨਾ ਮੰਨ ਲਓ ਮੈਂ ਡਿਟੇਲ ਵੀ ਲਿਖੀ ਆ ਵੀ ਮੰਨ ਲਓ ਬਹੁਤ ਵਧੀਆ ਬੰਦੇ ਵੀਰ ਜੀ ਬਰੀਡਰ ਜਿੰਨਾ ਕੋ ਆਈ ਆ, ਉਹਨਾਂ ਦੀ ਸਾਰੀ ਮਾਂ ਦੀ ਡਿਟੇਲ ਵੀ ਆਪਣੇ ਕੋਲ ਹੈਗੀ ਆ, ਤੇ ਜਿਹੜੇ ਸਾਹਨ ਦੀ ਆ ਉਹ ਵੀ ਵੀਰ ਜੀ ਉਹਨਾਂ ਸਾਰਾ ਮੰਨ ਲਓ ਵੀ ਜਿਹੜਾ ਗਾੜੀ ਸੀ ਹੁਣ।
ਹਾਂ ਆ ਆ ਆ ਪੂਰਾ ਰਿਕਾਰਡ ਮਤਲਬ ਵੀ ਦੱਸਿਆ ਆਪਾਂ ਨੂੰ।
ਹਾਂਜੀ ਹਾਂਜੀ, ਰਿਕਾਰਡ ਸਾਰਾ ਦੱਸਿਆ ਵੀਰ ਜੀ ਆਪਾਂ ਨੂੰ।
ਠੀਕ ਆ, ਠੀਕ ਹੈ ਵੀਰ, ਥੋੜਾ ਗਾਂਹ ਤੋਰੀ।
ਹਾਂਜੀ, ਆ ਕਰਮਾਂ ਵਾਲੀ ਗਾਂ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਮਦਰ ਦਾ ਜਿਹੜਾ ਦੋਸਤੋ ਮਿਲਕ ਰਿਕਾਰਡ ਵੀ ਵੀਰ ਝੰਡਾ ਦਾ ਵੀ ਜਿੱਥੋਂ ਵੀ ਆਪਾਂ ਲੈ ਕੇ ਆਂਦੀ ਆ, ਉਹਨਾਂ ਨੇ ਪੂਰੀ ਡਿਟੇਲ ਆਪਾਂ ਨੂੰ ਦੱਸੀ ਆ। ਸੋ ਸੋਹਣਾ ਮਿਲਕ ਰਿਕਾਰਡ ਇਸੇ ਵੈੜ ਦਾ, ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ।
ਸਹਿਜੇ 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 ਪੁੱਤ, ਸਹਿਜੇ ਗਾੜੀ ਡੰਡਾ ਫੜ।
ਸੋ ਕਈ ਵਾਰ ਥੋੜਾ ਜਿਹਾ ਉੱਪਰੇ ਬੰਦਿਆਂ ਤੋਂ ਪਸ਼ੂ ਜਿਹੜਾ ਥੋੜਾ ਜਿਹਾ ਡਰ ਡਰਦਾ ਹੈ, ਬਾਕੀ ਫਿਲਹਾਲ ਹੈ ਪੂਰੀ ਠੰਡੀ ਧੀਰੀ ਹੈ।
ਹਾਂਜੀ ਹਾਂਜੀ। ਠੰਡੀ ਧੀਰੀ ਤੇ ਐ ਪੂਰੀ ਬਰਫ ਵਰਗੀ ਆ ਵੀਰ ਜੀ।
ਹਾਂ
ਚਲੋ ਇੰਨਾ ਵਾ ਵੀ ਡੰਗਰ ਥੋੜਾ ਚਲੋ ਤੁਹਾਨੂੰ ਪਤਾ ਡਰਦਾ ਡਰਦਾ ਵਾ ਜਦੋਂ ਨਵੇਂ ਤੋਂ, ਤੁਹਾਨੂੰ ਪਤਾ ਆਮ ਨਿਕਲਦਾ ਵਾ ਘਰ ਚੋਂ।
ਹੂੰ ਠੀਕ ਹੈ।
ਹਾਂਜੀ, ਇਹ ਵੀਰ ਜੀ ਮੰਨ ਲਓ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਗਾੜੀ ਵੀ ਟੀਕਾ ਬਹੁਤ ਵਧੀਆ, ਕਿਹੜਾ ਇੰਪੋਰਟਡ ਕਿਹੜਾ ਪਾਇਆ?
ਹਾਂ,
ਹਾਂ, ਇੰਪੋਰਟਡ ਟੀਕਾ ਵੀਰ ਜੀ, ਉਹ ਚਲੋ ਆਪਾਂ ਡਿਟੇਲ ਦੇ ਦਾਂ ਵੀ ਗਾੜੀ ਇਹਨੂੰ ਜਿਹੜਾ ਭਰਿਆ ਵਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬੱਬਰ ਸਾਹਣ ਦੀ ਵੀਰ ਜੀ, ਸਾਹੀਵਾਲ ਬੱਬਰ ਸਾਹਣ ਦੀ ਇਹ ਆਪ।
ਇਹ ਆਪ, ਅੱਛਾ ਜੀ, ਮਤਲਬ ਕਿ ਪੂਰਾ ਚੰਗੀ ਥਾਂ ਤੋਂ ਆਈ ਹੈ ਵੀ ਜਿਹੜੇ ਵੀਰਾਂ ਨੂੰ ਵੀ ਸ਼ੌਂਕ ਸੀਗਾ ਅੱਗੇ ਕੋਈ ਚੰਗੇ ਸੀਮਨ ਸੁਮਨ ਰਖਾਉਂਦੇ ਰਹੇ ਆ।
ਹਾਂਜੀ ਹਾਂਜੀ, ਬੱਬਰ ਸਾਹਣ ਦੀ। ਹਾਂਜੀ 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 ਹਾਂਜੀ। ਸ਼ੌਂਕ ਬਹੁਤ, ਹਾਂ ਹਾਂਜੀ, ਬਹੁਤ ਵਧੀਆ ਸੀਮਨ ਮੰਨ ਲਓ ਇਹ ਗੱਲ ਰਖਾਉਂਦੇ ਰਹੇ ਆ।
ਹਾਂ ਹਾਂ
ਤੇ ਬਾਕੀ ਉਹਨਾਂ ਦੱਸਿਆ ਵੀ ਉਹਨਾਂ ਕਿਹਾ ਵੀ ਇਹ ਦੋ ਕੁ ਸਾਲਾਂ ਦੀ ਵੀਰ ਜੀ ਪਹਿਲੇ ਸੂਏ ਸੂਪੀ।
ਹੂੰ ਤੇ ਖੀਰੀ ਖੂਰੀ ਸੂਪੀ ਸੀ ਇਹ, ਖੀਰੀ ਸੂਪੀ ਆ।
ਹਾਂਜੀ, ਤੇ ਮੰਨ ਲਓ ਹਾਂਜੀ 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 ਖੀਰੀ।
ਹੁਣ ਮੂੰਹ ਦੰਦੀ ਕਿਵੇਂ ਆ?
ਹੁਣ ਵੀਰ ਜੀ ਹੁਣ ਮੰਨ ਲਓ ਵੀ ਅਜੇ ਮੰਨ ਲਓ ਛੇ, ਹਾਂਜੀ ਹਾਂਜੀ, ਛੇਕ ਦੇ ਦੰਦ ਅਜੇ ਆ।
ਆ ਜਵਾਨ ਨਹੀਂ ਹੋਏਗੀ, ਛੇਕ ਦੇ ਬਰਾਬਰ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਛੇਕ ਦੇ ਦੰਦ ਮੰਨ ਲਓ ਇਹ ਗੱਲ ਹੈਗੀ ਕੱਢਣ ਦਈ ਆ। ਤੇ ਹਾਂਜੀ, ਤੇ ਆਹ ਵੇਖੋ, ਹਾਂਜੀ ਵੇਖੋ ਵੀਰ ਜੀ, ਬਾਕੀ ਇੱਧਰ ਵੇਖੋ ਠੰਡੀ ਠੁੰਡੀ ਆ, ਵੇਖੋ ਤੁਹਾਨੂੰ ਪਤਾ ਨਹੀਂ ਤੇ ਕਰਮਾਂ ਵਾਲੀ ਵੇਖੋ।
ਲਓ, ਬਾਕੀ ਪਿਆਰੀ ਵਹਿੜ ਆ ਦੋਸਤੋ, ਨਸਲ ਬਰੀਡ ਦੇ ਵਿੱਚ ਸਾਹੀਵਾਲ ਰੰਗ ਦੇ ਵਿੱਚ। ਸੋ ਸੀਲ ਸਲਾਗਾ ਤੁਹਾਡੇ ਸਾਹਮਣੇ ਆ, ਜਿੰਨਾ ਵੀ ਪਸ਼ੂ ਬਿਲਕੁਲ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਠੀਕ ਆ।
ਹਾਂਜੀ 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 ਹਾਂਜੀ।
ਠੀਕ ਆ। ਅੱਛਾ ਵੀਰ ਝੰਡੇ ਦੇ ਦਈਏ ਫਿਰ ਕਿੰਨੇ ਕੁ ਦੀ?
ਹਾਂ ਵੀਰ ਜੀ, ਵੱਛੀ ਦੇ ਜਿੱਦਾਂ ਦੀ ਆ ਮੁੱਲ ਤੇ ਭਾਵੇਂ ਇਹਦਾ ਸੱਤਰ ਪਝੱਤਰ ਹੀ ਕਰ ਲਈਏ।
ਓਕੇ,
ਹਾਂਜੀ, ਤੇ ਪਰ ਵੀਰ ਜੀ ਵੱਛੀ ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ ਨਹੀਂ ਕਰ ਦਈਏ ਥੱਲੇ ਡਾਊਨ ਕੰਮ ਜਾਣ ਦੀਏ, ਬਿਲਕੁਲ ਕਸਰਾ ਕੁਸਰਾ ਕੱਢ ਕੇ ਮਾਲ ਦਈਏ ਆਪਾਂ ਕਿ ਆਪਾਂ ਦੱਸ ਆ।
ਹਾਂਜੀ ਸਾਰੇ ਹਾਂਜੀ ਹਾਂਜੀ। ਇੱਦਾਂ ਵਾ ਵੀ ਵੀਰ ਜੀ ਫਿਰ ਦੇ ਨੂੰ ਚਲੋ ਦੋ ਹਜ਼ਾਰ ਹੋਰ ਘੱਟ ਕਰ ਦਈਏ, ਹੈਂ ਤਰੇਹਠ ਹਜ਼ਾਰ ਦੀ ਦੇ ਦਈਏ ਵੀਰ ਜੀ ਫਿਰ।
ਹਾਂ, ਤਰੇਹਠ ਦੀ।
ਹਾਂਜੀ, ਤਰੇਹਠ ਦੀ।
ਅੱਛਾ, ਮੈਂ ਤਾਂ ਨਾ ਮੈਂ ਤਾਂ ਨਾ ਸੱਠੋਂ ਅੰਦਰ ਕਰੀਏ, ਸੱਠੋਂ ਅੰਦਰ ਕਰੀਏ।
ਵੱਛੀ ਵੀਰ ਜੀ ਚੰਗੀ ਉਸ ਤਰ੍ਹਾਂ ਵੈਸੇ, ਹੈਂ ਸੱਠੋਂ ਅੰਦਰ ਚਲੋ ਉਹ ਤੇ ਤੁਸੀਂ ਵੇਖ ਲਓ, ਬਾਕੀ ਇਹ ਗੱਲ ਹੈਗੀ ਪਰ ਵੱਛੀ ਹੈਂ ਆਹੋ ਹੈਂ ਠੀਕ ਹੈ ਨਾ, ਇਸੇ ਸੱਠ ਦੀ ਦੇ ਦਾਂਗੇ ਵੀਰ ਜੀ ਫਿਰ ਪੂਰੇ ਦੀ।
ਹੈਂ ਆ ਆ ਸੱਠ ਦੀ ਪੂਰੇ ਦੀ।
ਹਾਂਜੀ, ਪੂਰੇ ਸੱਠ ਦੀ ਦੇ ਦਾਂਗੇ।
ਲੈ
ਵੱਛੀ ਵੀਰ ਜੀ ਇਹ ਗੱਲ ਹੈਗੀ ਆ, ਜੇ ਬੱਚੀ ਪਸੰਦ ਆਊਗੀ ਚੰਗੇ ਸੀਮਨ ਦੀ ਆ, ਬਾਕੀ ਰਿਕਾਰਡ ਸਾਰਾ ਮੰਨ ਲਓ ਇਹ ਗੱਲ ਹੈਗੀ। ਬਾਕੀ ਇਹ ਚੀਜ਼ਾਂ ਤੇ ਵੀਰ ਜੀ ਬੜੀਆਂ ਤੋਂ ਮੰਨ ਲਓ ਵੀ ਦੇਖ ਪੈਂਦੀਆਂ ਵਾ, ਪਰ ਇੰਨੀਆਂ ਸੀਲੀਆਂ ਨਹੀਂ ਲੱਭਦੀਆਂ।
ਹਾਂ ਹਾਂ।
ਮੰਨ ਲਓ ਹਰ ਕੋਈ ਮੰਨ ਲਓ ਭੈਣ ਭਰਾ ਨੇ।
ਸੋ ਸਾਹੀਵਾਲ ਦਾ ਦੋਸਤੋ ਵਹਿਮ ਭਰਮ ਵੀ ਬਣਿਆ ਕਾਫੀ ਵੀਰਾਂ 'ਚ ਵੀ ਸ਼ਾਇਦ ਕੌੜ ਹੁੰਦੀਆਂ ਨੇ ਤੇ
ਹਾਂਜੀ ਹਾਂਜੀ। ਔਰ ਹੁਣ ਤਾਂ ਤੁਹਾਨੂੰ ਪਤਾ ਵੇਖੋ ਇਦਾਂ ਹੱਥ ਹੀ ਨਹੀਂ ਰੱਖਣ ਦਿੰਦੀਆਂ ਕਰਮਾਂ ਵਾਲੀਆਂ, ਤੇ ਇਹਨੂੰ ਭਾਵੇਂ ਇਦਾਂ ਹੀ ਮੰਨ ਲਓ ਕਰਮਾਂ ਵਾਲੀ ਦੇ ਥੱਲੇ ਬਹਿ ਜਾਈਏ, ਇਹਨੂੰ ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ।
ਹਾਂ ਜੀ ਹਾਂ ਜੀ, ਪਰਵਾਹ ਹੀ ਕੋਈ ਨਹੀਂ। ਨਹੀਂ ਸੀਲ ਸਾਊ ਆ, ਦੇਸੀ ਰਿਹਾ ਸਾਰਾ ਕੁਝ।
ਹਾਂਜੀ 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 ਹਾਂਜੀ
ਲਓ ਦੋਸਤੋ, ਜਿਹੜੀ ਲਾਸਟ ਲੈਣ ਦੇਣ ਉਹ ਸੱਠ ਹਜ਼ਾਰ ਦੀ ਹੋ ਜੂਗੀ, ਸਿਕਸਟੀ ਥਾਊਸੈਂਡ ਦੀ ਜਿਹੜੀ ਆ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ।
ਤੇ ਹਜੇ ਕਰਮ ਵਾਲੀ ਨੇ ਬੰਨਾ ਥੱਲਿਓਂ ਕੋਈ ਛੇ ਸੱਤ ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ।
ਪੂਰਾ ਪੂਰਾ ਵੀਰ ਜੀ ਇਹਨੇ ਮੰਨ ਲਓ ਇਹ ਗੱਲ ਹੈਗੀ ਆ, ਮੰਨ ਲਓ ਇਹਨੇ ਬਾਰਾਂ ਤੋਂ ਚੌਦਾਂ ਦੇ ਵਿੱਚ ਵੀਰ ਜੀ ਪਹਿਲੇ ਸੂਏ ਚੱਲੀ ਆ। ਚਲੋ ਬਾਕੀ ਕੋਈ ਸੇਵਾ ਕਰੇ ਤੇ ਵੀਰ ਜੀ ਤੁਹਾਨੂੰ ਪਤਾ ਦੁੱਧ ਤੇ ਸੇਵਾ ਦਾ ਵਾ, ਸੋਲਾਂ ਵੀ ਕੱਢ ਸਕਦੀ ਨਹੀਂ ਤੇ ਤੁਹਾਨੂੰ ਪਤਾ ਚੌਦਾਂ ਪੰਦਰਾਂ ਦੇ ਕਰਮਾਂ ਵਾਲੀ ਦਊਗੀ ਦਊਗੀ।
ਹਾਂ ਆ ਹਾਂ
ਹਾਂਜੀ ਹਾਂਜੀ, ਚੰਗੇ ਚਲੋ ਵਧੀਆ ਸੀਮਨ ਦੀ ਆ ਵੀਰ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਇੱਕ ਇੱਧਰ ਆ ਜਾਈਏ। ਆ ਜਿਹੜੀ ਆਪਣੇ ਕੋਲ ਆ ਮੱਝ ਆ ਗਈ ਹੈ, ਇਹ ਵੀ ਬਿਲਕੁਲ ਤਾਜ਼ੀ ਸੂਈ ਹੈ।
ਹਾਂ ਹਾਂ।
ਇਹਦਾ ਸਮਾਂ ਦੱਸ ਦਈਏ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਹੋ ਗਏ ਆ ਮੇਰੇ ਹਿਸਾਬ ਨਾਲ ਅੱਠ ਕੁ ਦਿਨ ਦਸ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਦਸ ਹੋ ਗਏ ਹੁਣ ਬਾਰਾਂ ਵਜੇ ਸੂਆ ਵੀਰ ਜੀ।
ਸੂਆ ਕਿੰਨਵਾਂ ਇਹ ਆ?
ਮੰਨ ਲਓ ਇਹ ਗੱਲ ਕੋਈ ਵੀਰ ਚਲੋ ਆਪਾਂ ਦੇ ਘਰ ਆਖਿਆ ਦੂਜੇ ਸੂਏ ਸੂਈ ਸਾਡੀ ਘਰ ਦੀ ਝੋਟੀ, ਤੀਜਾ ਵੀ ਹੋ ਸਕਦਾ।
ਆ ਤੀਜਾ, ਦਸ ਕੁ ਦਿਨ।
ਹਾਂਜੀ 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 ਹਾਂਜੀ।
ਲਓ ਜੀ, ਦੁੱਧ ਕਿੰਨਾ ਇਸ ਵਕਤ?
ਦੁੱਧ ਵੀਰ ਜੀ ਇਹਦੇ ਕੋਲੇ ਅੱਠ ਕਿੱਲੋ ਆ।
ਲਓ ਜੀ, ਅੱਠ ਕੁ ਕਿੱਲੋ।
ਹਾਂਜੀ ਹਾਂਜੀ, ਅੱਠ ਕਿੱਲੋ ਦੁੱਧ ਆ।
ਠੀਕ ਆ।
ਹਾਂ,
ਜਾਂ ਨਿੱਕੇ ਵੀਰ ਖੋਲ ਦੇ ਵੀ। ਤੇ ਇੱਕ ਬਣੇ ਥਣ ਦੇਵੇ ਤਾਂ
ਇਹ ਥਣ ਵੀਰ ਜੀ, ਥਣ ਬਗ ਇਹ ਤਿੱਲ ਆ, ਮਗਰਲੇ ਥਣ ਦੀ ਨਾ ਤਿੱਲੜ ਆ।
ਮਗਰਲੇ ਥਣ ਦੀ ਬਹਿਣੀ ਵਾਲੇ ਦੀ।
ਹਾਂਜੀ ਹਾਂਜੀ, ਤਿੱਲ। ਹਾਂਜੀ ਹਾਂਜੀ ਹਾਂਜੀ
ਲਓ ਜੀ, ਤਾਂ ਦੋਸਤੋ ਇੱਕ ਥਣੋਂ ਤਿਲ ਆ, ਠੀਕ ਹੈ ਜੀ। ਸੋ ਤਿਲ ਹੀ ਮੰਨ ਕੇ ਵੀਰਾਂ ਦਾ ਵੀ ਆਪਾਂ ਸੇਲ ਕਰਾਂਗੇ ਤੇ ਤਿਲ ਸਮਝ ਕੇ ਅੱਗੋਂ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ।
ਤੇ ਦਸਾਂ ਕੁ ਦਿਨਾਂ ਦੀ ਸੂਈ, ਮਗਰ ਇਹਦੇ ਕੱਟਾ ਮੇਲ ਕਾਫ, ਮਗਰ ਕੱਟੀ, ਤੀਜਾ ਸੂਆ, ਠੀਕ ਹੈ ਜੀ, ਤੀਜਾ ਸੂਆ।
ਨਹੀਂ, ਕੱਟੀ ਕੱਟੀ ਜੇ। ਹਾਂਜੀ ਹਾਂਜੀ ਹਾਂਜੀ।
ਤੇ ਤਿਲ ਹੀ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਕਿਉਂਕਿ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਹੈ ਉਸ ਥਣੋਂ ਤਿਲ ਆ, ਠੀਕ ਆ। ਤੇ ਬਾਕੀ ਢਾਂਚਾ ਢੂੰਚਾ ਜਿਹੜਾ ਹਾਂ
ਬਾਕੀ ਚੋਈ ਚਵਾਈ ਵੀਰ ਜੀ ਇਹਦੀ ਸੱਤ ਸੱਤ ਸਾਢੇ ਸੱਤ ਵਜੇ ਦੀ ਚਵਾਈ ਆ।
ਹਾਂ
ਮੁੜ ਕੇ ਚਲੋ ਇਹ ਆ ਵੀ ਜਿਹੜਾ ਵਾ ਕਈ ਵਾਰੀ ਵੀਰ ਆਖ ਦਿੰਦਾ ਵੀ ਥੱਲਿਓਂ ਪੂਰੀ ਇਹ ਕਰਮਾਂ ਵਾਲੀ ਬਣ ਜਾਂਦੀ।
ਠੀਕ ਹੈ ਜੀ। ਅੱਠ ਕਿਲੋ ਪੱਕਾ ਦੁੱਧ ਜਿਹੜਾ ਨੈਟ ਪੱਕਾ।
ਦੁੱਧ ਅੱਠ ਕਿੱਲੋ ਹੈਗਾ ਜੀ। ਹਾਂਜੀ ਹਾਂਜੀ, ਪੱਕਾ ਅੱਠ ਕਿੱਲੋ ਵੀਰ ਜੀ, ਦੋ ਡੰਗ ਕੋਈ ਚੋ ਕੇ ਤਸੱਲੀ ਕਰ ਲੇ, ਬਾਕੀ ਆਪਣੀ ਫੁੱਲ ਗਰੰਟੀ ਅੱਠ ਕਿੱਲੋ।
ਹਾਂ ਹਾਂ ਹਾਂਜੀ, ਪਰਾਂ ਨੂੰ ਕਰਿਓ ਨਿੱਕੇ ਵੀਰ।
ਹਾਂਜੀ। ਕਰ ਪੁੱਤ ਪਰਾਂ
ਹਾਂ
ਛੱਡੇ ਛੁੱਟੀ ਤੇ ਵੀਰ ਜੀ ਇਸ ਕਰਕੇ ਨਹੀਂ ਮੁੜ ਕੇ ਕਈ ਵਾਰੀ ਆਪਾਂ ਲੇਟ ਹੋ ਜਾਂਦੇ, ਫਿਰ ਮੁੜ ਕੇ ਦੁੱਧ ਪੂਰਾ ਕਰਨਾ ਔਖਾ ਹੋ ਜਾਂਦਾ।
ਹੂੰ
ਬਾਕੀ ਤਿੰਨਾਂ ਥਣਾਂ ਦਾ ਵੀਰ ਜੀ ਆਪਣੀ ਫੁੱਲ ਗਰੰਟੀ ਐ, ਚਵਾ ਵੀ ਪੋਲਾ, ਕੋਈ ਕਰੂੜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਹਾਂਜੀ ਹਾਂਜੀ, ਬਾਕੀ
ਬਿਲਕੁਲ ਜੀ ਬਿਲਕੁਲ। ਯਾਰ ਸਾਫ ਸੁਥਰੀ ਇਹ ਭੂਰ ਛੱਟਾ ਕਿਸੇ ਥਣ ਦੇ ਵਿੱਚੋਂ ਤਾਂ ਨਹੀਂ ਲਾਉਂਦੀ ਲਾਉਂਦੀ ਹੋਰ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਝੰਡੇ ਕਿੰਨੇ ਦੀ ਵੀਰ ਇਹ ਦੇ ਦਾਂਗੇ ਆਪਾਂ?
ਵੀਰ ਜੀ ਇਹਦਾ ਕੋਈ ਮੁੱਲ ਪੰਜਾਹ ਨਹੀਂ ਹੈ, ਤੋਕੜਾਂ ਵਾਲਾ ਭਾਅ ਹੀ ਆ, ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ ਵੀਰ ਜੀ, ਆਪਾਂ ਇਹ ਆਪਾਂ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਆ ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਛਿਆਲੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਤੇ
ਲਓ ਜੀ, ਛਿਆਲੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ। ਤੇ ਸੱਜਰ ਸੂਈ ਵੀਰ ਜੀ, ਅਜੇ ਤੁਹਾਨੂੰ ਪਤਾ ਕਰਮਾਂ ਵਾਲੀਆਂ ਦੋ ਆ, ਜੇ ਕਈ ਭੈਣ ਭਰਾ ਨੇ ਥੋੜ੍ਹੇ ਬਹੁਤੇ ਪੈਸੇ ਲਾ ਕੇ ਕੋਈ ਦੁੱਧ ਦਾ ਕੰਮ ਧੰਦਾ ਤੁਹਾਨੂੰ ਪਤਾ ਕਰ, ਦੁੱਧ ਚਲੋ ਕੋਈ ਸੇਵਾ ਕਰੂ ਤੇ ਦਸ ਕਿੱਲੋ ਤੇ ਇਹਨੇ ਦਈ ਜਾਣਾ, ਨਹੀਂ ਤੇ ਫਿਰ ਅੱਠ ਤੇ ਤੁਹਾਨੂੰ ਪਤਾ ਹੈਗਾ ਹੀ ਆ।
ਆ ਬਿਲਕੁਲ ਜੀ, ਸਹੀ ਹੈ, ਸਹੀ ਹੈ। ਆ ਚਲੋ ਅੱਠ ਕਿਲੋ ਵੀ ਦੇ ਦੀ ਜਾਵੇ ਤੇ ਮੱਝ ਤਾਂ ਮੱਝ ਹੀ ਹੈ ਨਾ ਫਿਰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੱਝ ਤੇ ਮੱਝ ਹੀ ਆ ਤੁਹਾਨੂੰ ਪਤਾ ਕਰਨੀ। ਨਾਲੇ ਸੱਜਰ ਸੂਈ ਸਾਲ ਭਰ ਵੀਰ ਜੀ ਇਹਨੇ ਕਰਮਾਂ ਵਾਲੀ ਨੇ ਦੁੱਧ ਚਵਾਉਣਾ ਵਧੀਆ।
ਹੂੰ
ਨਾਲੇ ਸਿੰਗ ਸੁੰਗ ਵੀ ਤੁਹਾਨੂੰ ਪਤਾ ਵੇਖੋ ਤਰ੍ਹਾਂ ਇਹ ਆ ਵੀ ਐ ਨਿੱਕਾ ਸਿੰਗ ਆ, ਬਰੀਡ ਬਰੂਡ ਸੋਹਣੀ ਕਰਮਾਂ ਵਾਲੀ ਨੂੰ ਲੱਗੀ ਆ।
ਹੂੰ ਲਓ ਜੀ, ਸੰਤਾਲੀ ਦੀ, ਛਿਆਲੀ ਹਜ਼ਾਰ ਦੀ।
ਹਾਂਜੀ, ਹਾਂ, ਛਿਆਲੀ ਦੀ ਦੇ ਦਾਂਗੇ ਵੀਰ ਜੀ। ਹਾਂਜੀ, ਛਿਆਲੀ ਦੀ ਦੇ ਦਾਂਗੇ।
ਲਓ ਜੀ, ਛਿਆਲੀ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਇਹ ਮੱਝ ਦਿਖਾਤੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਇੱਧਰ ਇੱਕ ਪਾਸੇ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਈਆਂ ਨੇ ਸਟਾਰਟਿੰਗ ਤੋਂ। ਤੇ ਵੀਰ ਝੰਡੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ।
ਹਾਂ
ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ।
ਠੀਕ ਹੈ ਜੀ।
ਹਾਂਜੀ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਝੰਡਾ ਸਿੰਘ ਹੋਣਾ ਦੇ ਕੋਲ ਟੋਟਲ ਤਿੰਨ ਤੇ ਦੋ ਵਹਿੜਾਂ ਦਿਖਾਈਆਂ ਤੁਹਾਨੂੰ। ਇੱਕ ਬਹੁਤ ਚੰਗੀ ਮਿਲਕਿੰਗ ਵਾਲੀ ਇਹ ਵਹਿੜ ਦਿਖਾਈ ਆ ਪਹਿਲੇ ਤੇ। ਸੋ ਪੂਰੀ ਡਿਟੇਲ ਸਾਰੇ ਭਰਾਵਾਂ ਨੂੰ ਮਿਲ ਗਈ ਆ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਇਹ ਆਪਣੀ ਵੀਡੀਓ ਪਹੁੰਚ ਸਕੇ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।